ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਅਜਿਹੇ ਸੁਪਨੇ ਦੀ ਗੱਲ ਕਰਾਂਗੇ ਜੋ ਸ਼ੁਰੂ ਤਾਂ ਹੋਇਆ ਕੈਨੇਡਾ ਦੀਆਂ ਰੌਸ਼ਨੀਆਂ ਨਾਲ, ਪਰ ਉਸ ਦਾ ਅੰਤ ਅ ਅੰਮ੍ਰਿਤਸਰ ਏਅਰਪੋਰਟ ਦੇ ਹਨੇਰੇ ਵਿੱਚ ਹੋਇਆ।
ਹੂੰ
ਸਾਡੇ ਕੋਲ ਇੱਕ ਪੰਜਾਬੀ ਜੋੜੇ ਦੀ ਕਹਾਣੀ ਹੈ ਜਿਨ੍ਹਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ, ਪਰ ਹੱਥ ਲੱਗੀ ਸਿਰਫ ਠੱਗੀ।
ਇਹ ਸਿਰਫ ਇੱਕ ਕਹਾਣੀ ਨਹੀਂ, ਸਗੋਂ ਇੱਕ ਤਰ੍ਹਾਂ ਦੀ ਕੇਸ ਸਟੱਡੀ ਹੈ ਕਿ ਕਿਵੇਂ ਵਿਦੇਸ਼ ਜਾਣ ਦੀ ਜਿਹੜੀ ਅੰਨ੍ਹੀ ਦੌੜ ਹੈ, ਉਹਦੇ 'ਚ ਲੋਕ ਆਪਣੀ ਸੂਝ-ਬੂਝ ਗੁਆ ਬੈਠਦੇ ਨੇ।
ਬਿਲਕੁਲ।
ਅੱਜ ਅਸੀਂ ਇਸ ਮਾਮਲੇ ਦੀਆਂ ਪਰਤਾਂ ਖੋਲਾਂਗੇ, ਸਿਰਫ ਇਹ ਦੱਸਣ ਲਈ ਨਹੀਂ ਕਿ ਕੀ ਹੋਇਆ, ਸਗੋਂ ਇਹ ਸਮਝਾਉਣ ਲਈ ਕਿ ਅਜਿਹਾ ਕਿਉਂ ਹੋਇਆ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ।
ਹਾਂ, ਸਾਡਾ ਮਕਸਦ ਇਸ ਪੂਰੀ ਘਟਨਾ ਦਾ ਪੋਸਟਮਾਰਟਮ ਕਰਨਾ ਹੈ। ਉਹ ਕਿਹੜੇ ਸੰਕੇਤ ਸਨ ਜਿਨ੍ਹਾਂ ਨੂੰ ਮਤਲਬ ਅਣਦੇਖਿਆ ਕੀਤਾ ਗਿਆ? ਉਹ ਕਿਹੜੀਆਂ ਗਲਤੀਆਂ ਸਨ ਜੋ ਪੈਂਤੀ ਲੱਖ ਰੁਪਏ ਦੇ ਨੁਕਸਾਨ ਦਾ ਕਾਰਨ ਬਣੀਆਂ?
ਹੂੰ
ਆਓ ਇਸ ਪੂਰੇ ਮਾਮਲੇ ਦੀ ਡੂੰਘਾਈ ਵਿੱਚ ਉਤਰੀਏ। ਤਾਂ ਕਹਾਣੀ ਸ਼ੁਰੂ ਹੁੰਦੀ ਏ ਫਗਵਾੜਾ ਦੇ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਮਨਮੀਤ ਕੌਰ ਤੋਂ।
ਹਾਂਜੀ।
ਬਾਕੀ ਹਜ਼ਾਰਾਂ ਪੰਜਾਬੀਆਂ ਵਾਂਗ ਉਹਨਾਂ ਦੀਆਂ ਅੱਖਾਂ ਵਿੱਚ ਵੀ ਕੈਨੇਡਾ ਵਿੱਚ ਵਸਣ ਦਾ ਸੁਪਨਾ ਸੀ, ਇੱਕ ਬਿਹਤਰ ਜ਼ਿੰਦਗੀ, ਇੱਕ ਨਵਾਂ ਭਵਿੱਖ।
ਅਤੇ ਇਸ ਸੁਪਨੇ ਤੱਕ ਪਹੁੰਚਣ ਲਈ ਉਹਨਾਂ ਨੇ ਉਹ ਰਸਤਾ ਫੜਿਆ ਜੋ ਸਭ ਤੋਂ ਆਮ, ਪਰ ਸ਼ਾਇਦ ਸਭ ਤੋਂ ਖਤਰਨਾਕ ਵੀ ਹੋ ਸਕਦਾ ਹੈ।
ਇੱਕ ਟਰੈਵਲ ਏਜੰਟ ਦਾ।
ਹਾਂ, ਇੱਕ ਟਰੈਵਲ ਏਜੰਟ ਦਾ। ਉਹਨਾਂ ਨੇ ਜਲੰਧਰ ਦੇ ਇੱਕ ਏਜੰਟ ਨਾਲ ਸੰਪਰਕ ਕੀਤਾ, ਜਿਸ ਨੇ ਉਹਨਾਂ ਨੂੰ ਆਸਮਾਨ ਤੋਂ ਤਾਰੇ ਤੋੜ ਕੇ ਲਿਆਉਣ ਦਾ ਵਾਅਦਾ ਕਰ ਦਿੱਤਾ।
ਤੇ ਵਾਅਦਾ ਕੀ ਸੀ?
ਵਾਅਦਾ ਸੀ ਦੋਵਾਂ ਲਈ ਕੈਨੇਡਾ ਦਾ ਪੱਕਾ ਵਰਕ ਪਰਮਿਟ।
ਅੱਛਾ, ਦੋਵਾਂ ਦਾ। ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਤਾਂ ਫਿਰ ਸੌਦਾ ਕਿਵੇਂ ਤੈਅ ਹੋਇਆ?
ਸੌਦਾ ਹੋਇਆ ਪੈਂਤੀ ਲੱਖ ਰੁਪਏ 'ਚ। ਪਰ ਇੱਥੇ ਇੱਥੇ ਕਹਾਣੀ 'ਚ ਪਹਿਲਾ ਵੱਡਾ ਖਤਰੇ ਦਾ ਨਿਸ਼ਾਨ ਆਉਂਦਾ ਹੈ।
ਕੀ?
ਏਜੰਟ ਦੀ ਸ਼ਰਤ ਸੀ ਕਿ ਪੂਰੇ ਪੈਂਤੀ ਲੱਖ ਰੁਪਏ ਐਡਵਾਂਸ, ਮਤਲਬ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਦੇਣੇ ਪੈਣਗੇ।
ਇੱਕ ਮਿੰਟ, ਪੂਰੇ ਪੈਂਤੀ ਲੱਖ ਇੱਕੋ ਵਾਰ 'ਚ? ਇਹ ਤਾਂ ਬਹੁਤ ਵੱਡਾ ਰਿਸਕ ਹੈ।
ਬਹੁਤ ਵੱਡਾ।
ਕੀ ਇਹ ਆਮ ਗੱਲ ਹੈ ਕਿ ਏਜੰਟ ਸਾਰਾ ਪੈਸਾ ਪਹਿਲਾਂ ਮੰਗ ਲੈਂਦੇ ਨੇ?
ਬਿਲਕੁਲ ਨਹੀਂ। ਦੇਖੋ, ਇਹ ਇੱਕ ਬਹੁਤ ਵੱਡਾ ਰੈੱਡ ਫਲੈਗ ਹੈ। ਕੋਈ ਵੀ ਜਾਇਜ਼ ਸਲਾਹਕਾਰ ਜਾਂ ਏਜੰਟ ਜਿਹਨੂੰ ਆਪਣੇ ਕੰਮ ਤੇ ਭਰੋਸਾ ਹੈ, ਉਹ ਕਦੇ ਵੀ ਪੂਰੀ ਰਕਮ ਪਹਿਲਾਂ ਨਹੀਂ ਮੰਗੇਗਾ।
ਹੂੰ
ਉਹ ਹਮੇਸ਼ਾ ਇੱਕ, ਕੀ ਕਹਿੰਦੇ ਨੇ, ਮਾਈਲਸਟੋਨ ਬੇਸਡ ਪਲਾਨ ਤੇ ਕੰਮ ਕਰਦੇ ਨੇ। ਕੁਝ ਪੈਸੇ ਫਾਈਲ ਲਗਾਉਣ ਵੇਲੇ, ਕੁਝ ਅਪਰੂਵਲ ਆਉਣ ਤੇ, ਤੇ ਬਾਕੀ ਵੀਜ਼ਾ ਲੱਗਣ ਤੋਂ ਬਾਅਦ।
ਸਹੀ ਗੱਲ ਹੈ।
ਪੂਰੀ ਰਕਮ ਪਹਿਲਾਂ ਮੰਗਣ ਦਾ ਮਤਲਬ ਤਾਂ ਅਕਸਰ ਇਹੀ ਹੁੰਦਾ ਕਿ ਏਜੰਟ ਦਾ ਇਰਾਦਾ ਕੰਮ ਕਰਨ ਦਾ ਨਹੀਂ, ਪੈਸੇ ਲੈ ਕੇ ਭੱਜਣ ਦਾ ਹੈ। ਪਰ ਉਹਨਾਂ ਨੇ ਰਿਸਕ ਲਿਆ।
ਅਤੇ ਸ਼ਾਇਦ ਉਹਨਾਂ ਨੂੰ ਆਪਣਾ ਇਹ ਰਿਸਕ ਸਹੀ ਵੀ ਲੱਗਿਆ ਹੋਵੇਗਾ, ਕਿਉਂਕਿ ਇਸ ਤੋਂ ਬਾਅਦ ਜੋ ਹੋਇਆ ਉਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ।
ਹਾਂ, ਉਹਨਾਂ ਦੇ ਹਿਸਾਬ ਨਾਲ ਤਾਂ ਇਹੀ ਹੋਇਆ।
ਪੈਸੇ ਦੇਣ ਤੋਂ ਸਿਰਫ ਇੱਕ ਮਹੀਨੇ ਦੇ ਅੰਦਰ ਏਜੰਟ ਨੇ ਉਹਨਾਂ ਨੂੰ ਕੈਨੇਡਾ ਦੇ ਵਰਕ ਵੀਜ਼ੇ ਲਿਆ ਕੇ ਫੜਾ ਦਿੱਤੇ। ਉਹਨਾਂ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਰਿਹਾ ਹੋਣਾ।
ਇੱਥੇ ਰੁਕ ਕੇ ਸੋਚਣ ਵਾਲੀ ਗੱਲ ਹੈ। ਜਿਸ ਚੀਜ਼ ਨੂੰ ਉਹ ਆਪਣੀ ਕਿਸਮਤ ਜਾਂ ਏਜੰਟ ਦੀ ਕਾਬਲੀਅਤ ਸਮਝ ਰਹੇ ਸੀ, ਅਸਲ ਵਿੱਚ ਉਹੀ ਇਸ ਧੋਖੇ ਦਾ ਦੂਜਾ ਤੇ ਸਭ ਤੋਂ ਵੱਡਾ ਸਬੂਤ ਸੀ।
ਕਿ ਇੱਕ ਮਹੀਨੇ 'ਚ ਵੀਜ਼ਾ ਮਿਲ ਗਿਆ।
ਹਾਂਜੀ, ਇੱਕ ਮਹੀਨੇ ਵਿੱਚ ਕੈਨੇਡਾ ਦਾ ਵਰਕ ਪਰਮਿਟ ਮਿਲਣਾ ਲਗਭਗ ਅਸੰਭਵ ਹੈ।
ਇਹ ਇੱਕ ਦਿਲਚਸਪ ਗੱਲ ਹੈ, ਪਰ ਹਰ ਕੋਈ ਤਾਂ ਤੇਜ਼ ਕੰਮ ਹੀ ਚਾਹੁੰਦਾ ਹੈ ਨਾ?
ਫਿਰ ਇੱਕ ਆਮ ਇਨਸਾਨ ਤੇਜ਼ੀ ਤੇ ਧੋਖੇ 'ਚ ਫਰਕ ਕਿਵੇਂ ਕਰੇ? ਇਹਦਾ ਅਸਲ ਪ੍ਰੋਸੈਸ ਕੀ ਹੁੰਦਾ?
ਦੇਖੋ, ਕੈਨੇਡਾ ਵਰਕ ਪਰਮਿਟ ਦਾ ਜਿਹੜਾ ਪ੍ਰੋਸੈਸ ਹੈ ਨਾ, ਉਹ ਕਾਫੀ ਗੁੰਝਲਦਾਰ ਹੁੰਦਾ ਹੈ। ਜ਼ਿਆਦਾਤਰ ਕੇਸਾਂ 'ਚ ਪਹਿਲਾਂ ਕੈਨੇਡਾ ਦੀ ਕੰਪਨੀ ਨੂੰ ਸਰਕਾਰ ਤੋਂ ਇੱਕ ਕਾਗਜ਼ ਲੈਣਾ ਪੈਂਦਾ ਹੈ, ਜਿਸ ਨੂੰ L M I A ਕਹਿੰਦੇ ਨੇ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ।
ਹਾਂ। ਅੱਛਾ, L M I A।
ਹਾਂਜੀ, ਇਹਦਾ ਮਤਲਬ ਹੈ ਕਿ ਕੰਪਨੀ ਨੂੰ ਇਹ ਸਾਬਿਤ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਉਸ ਕੰਮ ਲਈ ਕੈਨੇਡਾ 'ਚ ਕੋਈ ਬੰਦਾ ਨਹੀਂ ਮਿਲਿਆ। ਸਿਰਫ L M I A ਲੈਣ 'ਚ ਹੀ ਕਈ ਮਹੀਨੇ ਲੱਗ ਜਾਂਦੇ ਨੇ।
ਓਹ।
ਉਸ ਤੋਂ ਬਾਅਦ ਵਰਕਰ ਦੀ ਫਾਈਲ ਜਮ੍ਹਾਂ ਹੁੰਦੀ ਹੈ, ਜਿਸ ਦੀ ਪ੍ਰੋਸੈਸਿੰਗ 'ਚ ਹੋਰ ਕਈ ਮਹੀਨੇ ਲੱਗਦੇ ਨੇ। ਪੂਰਾ ਕੰਮ ਆਮ ਤੌਰ ਤੇ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਜਾਂ ਇਸ ਤੋਂ ਵੀ ਵੱਧ।
ਮਤਲਬ ਲੰਬਾ ਕੰਮ ਹੈ।
ਹਾਂ, ਬਹੁਤ ਲੰਬਾ। ਇਸ ਲਈ ਇੱਕ ਮਹੀਨੇ 'ਚ ਵਰਕ ਪਰਮਿਟ ਦਾ ਵਾਅਦਾ ਸਿਰਫ ਝੂਠ ਹੋ ਸਕਦਾ ਹੈ।
ਮਤਲਬ ਜੋ ਚੀਜ਼ ਉਹਨਾਂ ਨੂੰ ਸਭ ਤੋਂ ਵੱਡੀ ਖੁਸ਼ਖਬਰੀ ਲੱਗ ਰਹੀ ਸੀ, ਅਸਲ ਵਿੱਚ ਉਹੀ ਸਭ ਤੋਂ ਵੱਡਾ ਖਤਰੇ ਦਾ ਘੰਟਾ ਸੀ।
ਪਰ ਉਸ ਵੇਲੇ ਉਹ ਤਾਂ ਤਿਆਰੀਆਂ 'ਚ ਲੱਗੇ ਹੋਣਗੇ।
ਬਿਲਕੁਲ, ਉਹਨਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਏਜੰਟ ਨੇ ਪੂਰਾ ਮਾਹੌਲ ਬਣਾਇਆ ਹੋਇਆ ਸੀ।
ਅੱਛਾ।
ਉਸਨੇ ਨਿਊਜ਼ ਏਅਰਲਾਈਨ ਦੀਆਂ ਟਿਕਟਾਂ ਬੁੱਕ ਕਰਵਾਈਆਂ, ਜੋ ਅੰਮ੍ਰਿਤਸਰ ਤੋਂ ਸਿੱਧੀ ਟੋਰਾਂਟੋ ਦੀ ਫਲਾਈਟ ਸੀ। ਸਭ ਕੁਝ ਇੰਨਾ ਅਸਲੀ ਤੇ ਪਲੈਨਡ ਲੱਗ ਰਿਹਾ ਸੀ ਕਿ ਸ਼ੱਕ ਦੀ ਕੋਈ ਗੁੰਜਾਇਸ਼ ਹੀ ਨਹੀਂ ਬਚੀ।
ਤੇ ਫਿਰ ਉਹ ਦਿਨ ਆਇਆ ਜਦੋਂ ਉਹਨਾਂ ਨੇ ਕੈਨੇਡਾ ਲਈ ਉਡਾਨ ਭਰਨੀ ਸੀ। ਅੰਮ੍ਰਿਤਸਰ ਏਅਰਪੋਰਟ ਤੇ ਕੀ ਹੋਇਆ?
ਅੰਮ੍ਰਿਤਸਰ ਏਅਰਪੋਰਟ ਤੇ ਇਸ ਕਹਾਣੀ ਦਾ ਸਭ ਤੋਂ ਦੁਖਦਾਈ ਮੋੜ ਆਇਆ। ਗੁਰਪ੍ਰੀਤ ਤੇ ਮਨਮੀਤ ਆਪਣਾ ਸਮਾਨ ਲੈ ਕੇ, ਦਿਲ 'ਚ ਨਵੀਂ ਜ਼ਿੰਦਗੀ ਦੇ ਸੁਪਨੇ ਸਜਾ ਕੇ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੇ।
ਹੂੰ
ਜਦੋਂ ਅਧਿਕਾਰੀਆਂ ਨੇ ਉਹਨਾਂ ਦੇ ਪਾਸਪੋਰਟ ਤੇ ਵੀਜ਼ੇ ਦੀ ਜਾਂਚ ਸ਼ੁਰੂ ਕੀਤੀ ਤਾਂ ਸਭ ਕੁਝ ਬਦਲ ਗਿਆ।
ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀਜ਼ੇ ਨਕਲੀ ਸਨ।
ਹਾਂ, ਜਾਂਚ ਪਤਾ ਲੱਗਾ ਕਿ ਉਹਨਾਂ ਦੇ ਵਰਕ ਵੀਜ਼ੇ ਪੂਰੀ ਤਰ੍ਹਾਂ ਜਾਲੀ ਸਨ। ਉਹ ਸਿਰਫ ਰੰਗਦਾਰ ਕਾਗਜ਼ ਦੇ ਟੁਕੜੇ ਸੀ।
ਹਾਏ ਰੱਬਾ! ਪਰ ਅਸਲ ਧਮਾਕਾ ਉਦੋਂ ਹੋਇਆ ਜਦੋਂ ਗੱਲ ਇਸ ਤੋਂ ਵੀ ਅੱਗੇ ਵਧੀ।
ਇਸ ਤੋਂ ਵੀ ਅੱਗੇ?
ਹਾਂਜੀ, ਅਧਿਕਾਰੀਆਂ ਨੇ ਸ਼ੱਕ ਪੈਣ ਤੇ ਉਹਨਾਂ ਦੀਆਂ ਏਅਰਲਾਈਨ ਟਿਕਟਾਂ ਦੀ ਜਾਂਚ ਕੀਤੀ। ਪਤਾ ਲੱਗਿਆ ਕਿ ਉਹ ਟਿਕਟਾਂ ਵੀ ਨਕਲੀ ਸਨ।
ਟਿਕਟਾਂ ਵੀ?
ਹਾਂਜੀ, ਨਿਊਜ਼ ਏਅਰਲਾਈਨ ਨਾਮ ਦੀ ਉਸ ਦਿਨ ਅੰਮ੍ਰਿਤਸਰ ਤੋਂ ਟੋਰਾਂਟੋ ਲਈ ਕੋਈ ਫਲਾਈਟ ਹੀ ਨਹੀਂ ਸੀ।
ਮਤਲਬ ਸਭ ਕੁਝ ਝੂਠ ਸੀ, ਵੀਜ਼ੇ ਵੀ ਤੇ ਟਿਕਟਾਂ ਵੀ। ਪਰ ਨਕਲੀ ਟਿਕਟਾਂ ਬਣਾਉਣ ਦਾ ਕੀ ਮਤਲਬ ਹੋਇਆ? ਧੋਖਾ ਤਾਂ ਨਕਲੀ ਵੀਜ਼ੇ ਨਾਲ ਹੀ ਹੋ ਗਿਆ ਸੀ।
ਦੇਖੋ, ਇਹ ਏਜੰਟ ਦੀ ਸ਼ਾਤਿਰ ਚਾਲ ਸੀ। ਉਸ ਨੂੰ ਪਤਾ ਸੀ ਕਿ ਜੇ ਸਿਰਫ ਵੀਜ਼ੇ ਨਕਲੀ ਹੁੰਦੇ ਤਾਂ ਸ਼ਾਇਦ ਜੋੜਾ ਪਹਿਲਾਂ ਪਤਾ ਕਰ ਲੈਂਦਾ ਜਾਂ ਏਅਰਲਾਈਨ ਕਾਊਂਟਰ ਤੇ ਗੱਲ ਫੜੀ ਜਾਂਦੀ।
ਹਾਂ, ਇਹ ਵੀ ਹੈ।
ਪਰ ਨਕਲੀ ਟਿਕਟਾਂ ਦੇਣ ਦਾ ਮਤਲਬ ਸੀ ਕਿ ਧੋਖੇ ਦਾ ਪਰਦਾਫਾਸ਼ ਬਿਲਕੁਲ ਆਖਰੀ ਪਲ, ਮਤਲਬ ਇਮੀਗ੍ਰੇਸ਼ਨ ਕਾਊਂਟਰ ਤੇ ਹੋਵੇਗਾ, ਜਦੋਂ ਉਹ ਦੇਸ਼ ਛੱਡਣ ਦੀ ਕੋਸ਼ਿਸ਼ ਕਰ ਰਹੇ ਹੋਣਗੇ।
ਤਾਂ ਕਿ ਏਜੰਟ ਨੂੰ ਭੱਜਣ ਦਾ ਪੂਰਾ ਸਮਾਂ ਮਿਲ ਜਾਵੇ।
ਬਿਲਕੁਲ, ਉਸ ਨੂੰ ਪੈਸੇ ਲੈ ਕੇ ਫਰਾਰ ਹੋਣ ਲਈ ਵੱਧ ਤੋਂ ਵੱਧ ਸਮਾਂ ਮਿਲ ਗਿਆ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ।
ਅਤੇ ਇਸ ਸਭ ਦਾ ਨਤੀਜਾ, ਇੱਕ ਪਾਸੇ ਸੁਪਨਾ ਟੁੱਟ ਗਿਆ, ਦੂਜੇ ਪਾਸੇ ਪੈਸੇ ਗਏ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ।
ਨਹੀਂ, ਸਗੋਂ ਉਹਨਾਂ ਦੀ ਮੁਸੀਬਤ ਹੋਰ ਵੱਧ ਗਈ। ਜਾਲੀ ਦਸਤਾਵੇਜ਼ਾਂ ਨਾਲ ਯਾਤਰਾ ਕਰਨ ਦੀ ਕੋਸ਼ਿਸ਼ ਕਰਨਾ ਇੱਕ ਗੰਭੀਰ ਅਪਰਾਧ ਹੈ, ਹੈ ਨਾ?
ਹਾਂ।
ਅੰਮ੍ਰਿਤਸਰ ਏਅਰਪੋਰਟ ਪੁਲਿਸ ਨੇ ਗੁਰਪ੍ਰੀਤ ਅਤੇ ਮਨਮੀਤ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ।
ਓਹੋ।
ਸੋਚੋ, ਜੋ ਪੀੜਿਤ ਸਨ ਉਹੀ ਕਾਨੂੰਨ ਦੀ ਨਜ਼ਰ 'ਚ ਮੁਲਜ਼ਮ ਬਣ ਗਏ।
ਇਹ ਤਾਂ ਬਹੁਤ ਹੀ ਭਿਆਨਕ ਸਥਿਤੀ ਹੈ। ਮਤਲਬ ਧੋਖੇ ਦਾ ਸ਼ਿਕਾਰ ਹੋਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਜਾਣ ਦਾ ਵੀ ਸਾਹਮਣਾ ਕਰਨਾ ਪਿਆ।
ਹਾਂ, ਹਾਲਾਂਕਿ ਜਦੋਂ ਪੂਰੀ ਕਹਾਣੀ ਸਾਹਮਣੇ ਆਈ ਤਾਂ ਪੁਲਿਸ ਨੂੰ ਵੀ ਅਹਿਸਾਸ ਹੋਇਆ ਕਿ ਇਹ ਜੋੜਾ ਅਸਲ 'ਚ ਪੀੜਿਤ ਹੈ। ਪੁਲਿਸ ਨੇ ਧੋਖਾਧੜੀ ਦੀ ਐਫ ਆਈ ਆਰ ਦਰਜ ਕਰ ਲਈ ਹੈ।
ਤੇ ਏਜੰਟ ਦਾ ਕੀ ਬਣਿਆ?
ਉਹ ਫਰਾਰ ਹੈ, ਬੇਸ਼ੱਕ ਪੁਲਿਸ ਭਾਲ ਕਰ ਰਹੀ ਹੈ। ਪਰ ਇਹ ਘਟਨਾ ਸਾਨੂੰ ਇਸ ਗੱਲ ਤੇ ਸੋਚਣ ਲਈ ਮਜਬੂਰ ਕਰਦੀ ਹੈ ਕਿ ਵਿਦੇਸ਼ ਜਾਣ ਦੀ ਇੱਛਾ ਲੋਕਾਂ ਨੂੰ ਇੰਨਾ ਕਮਜ਼ੋਰ ਕਿਉਂ ਬਣਾ ਦਿੰਦੀ ਹੈ।
ਇਹ ਸਭ ਸੁਣ ਕੇ ਬਹੁਤ ਅਫਸੋਸ ਹੁੰਦਾ ਹੈ। ਇਸ ਸਥਿਤੀ ਤੋਂ ਬਚਣ ਲਈ ਉਹ ਕੀ ਕਰ ਸਕਦੇ ਸਨ? ਆਓ ਹੁਣ ਉਹਨਾਂ ਗਲਤੀਆਂ ਤੇ ਸਬਕਾਂ ਤੇ ਨਜ਼ਰ ਮਾਰੀਏ ਤਾਂ ਕਿ ਕੋਈ ਹੋਰ ਇਹ ਕਹਾਣੀ ਦੁਹਰਾਉਣ ਤੋਂ ਬਚ ਸਕੇ।
ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਸਬਕ ਹੈ ਜਾਂਚ, ਜਾਂਚ ਤੇ ਜਾਂਚ।
ਵੈਰੀਫਿਕੇਸ਼ਨ।
ਹਾਂ, ਕਦੇ ਵੀ ਏਜੰਟ ਦੇ ਦਿੱਤੇ ਕਾਗਜ਼ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਜਦੋਂ ਤੁਹਾਨੂੰ ਵੀਜ਼ਾ ਮਿਲਦਾ ਹੈ ਤਾਂ ਉਸ ਦੀ ਪੁਸ਼ਟੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਪਰ ਇੱਕ ਆਮ ਆਦਮੀ ਇਹ ਜਾਂਚ ਕਿਵੇਂ ਕਰ ਸਕਦਾ? ਉਸ ਨੂੰ ਕਿਵੇਂ ਪਤਾ ਲੱਗੇਗਾ ਕਿ ਅਸਲੀ ਵੈਬਸਾਈਟ ਕਿਹੜੀ ਹੈ ਜਾਂ ਕੀ ਚੈੱਕ ਕਰਨਾ?
ਬਹੁਤ ਵਧੀਆ ਸਵਾਲ ਹੈ। ਦੇਖੋ, ਕੈਨੇਡਾ ਦੇ ਕੇਸ 'ਚ ਹਰ ਐਪਲੀਕੇਸ਼ਨ ਦਾ ਇੱਕ ਯੂਨੀਕ ਨੰਬਰ ਹੁੰਦਾ ਹੈ, ਜਿਸ ਨੂੰ U C I ਜਾਂ ਐਪਲੀਕੇਸ਼ਨ ਨੰਬਰ ਕਹਿੰਦੇ ਨੇ।
U C I, ਠੀਕ ਹੈ।
ਹਾਂ, ਤੁਸੀਂ ਏਜੰਟ ਤੋਂ ਇਹ ਨੰਬਰ ਮੰਗੋ। ਜੇ ਏਜੰਟ ਇਹ ਦੇਣ ਤੋਂ ਇਨਕਾਰ ਕਰਦਾ ਜਾਂ ਟਾਲ ਮਟੋਲ ਕਰਦਾ, ਸਮਝੋ ਦਾਲ 'ਚ ਕੁਝ ਕਾਲਾ ਹੈ।
ਹੂੰ
ਉਸ ਨੰਬਰ ਨਾਲ ਤੁਸੀਂ I R C C ਦੀ ਸਰਕਾਰੀ ਵੈਬਸਾਈਟ ਤੇ ਜਾ ਕੇ ਆਪਣੀ ਫਾਈਲ ਦਾ ਸਟੇਟਸ ਖੁਦ ਦੇਖ ਸਕਦੇ ਹੋ। ਉੱਥੇ ਸਾਫ਼-ਸਾਫ਼ ਲਿਖਿਆ ਹੋਵੇਗਾ ਕਿ ਤੁਹਾਡੀ ਐਪਲੀਕੇਸ਼ਨ ਮਨਜ਼ੂਰ ਹੋਈ, ਰੱਦ ਹੋਈ ਜਾਂ ਅਜੇ ਚੱਲ ਰਹੀ ਹੈ।
ਠੀਕ ਹੈ। ਇਹ ਤਾਂ ਹੋਈ ਵੀਜ਼ੇ ਦੀ ਗੱਲ। ਟਿਕਟਾਂ ਦਾ ਕੀ? ਉਹਨਾਂ ਨੂੰ ਕਿਵੇਂ ਪਰਖਿਆ ਜਾ ਸਕਦਾ?
ਟਿਕਟਾਂ ਦੀ ਜਾਂਚ ਕਰਨਾ ਤਾਂ ਹੋਰ ਵੀ ਸੌਖਾ ਹੈ। ਹਰ ਏਅਰਲਾਈਨ ਟਿਕਟ ਤੇ ਇੱਕ ਛੇ ਅੱਖਰਾਂ ਦਾ ਕੋਡ ਹੁੰਦਾ ਹੈ, ਜਿਸ ਨੂੰ P N R ਕਹਿੰਦੇ ਨੇ।
ਹਾਂ, P N R ਤਾਂ ਪਤਾ ਹੈ।
ਬਸ ਉਸ ਏਅਰਲਾਈਨ ਦੀ ਵੈਬਸਾਈਟ ਤੇ ਜਾਓ, ਮੈਨੇਜ ਬੁਕਿੰਗ 'ਚ ਇਹ P N R code ਤੇ ਆਪਣਾ ਆਖਰੀ ਨਾਮ ਪਾਓ। ਜੇ ਬੁਕਿੰਗ ਅਸਲੀ ਹੈ, ਸਾਰੀ ਜਾਣਕਾਰੀ ਸਾਹਮਣੇ ਆ ਜਾਵੇਗੀ। ਜੇ ਕੋਡ ਗਲਤ ਦੱਸਦਾ ਹੈ, ਤਾਂ ਸਮਝ ਲਓ ਟਿਕਟ ਜਾਲੀ ਹੈ।
ਮਤਲਬ ਪੰਜ ਮਿੰਟ ਦਾ ਕੰਮ ਹੈ ਇਹ।
ਹਾਂ, ਤੇ ਇਹ ਪੰਜ ਮਿੰਟ ਦਾ ਕੰਮ ਤੁਹਾਨੂੰ ਲੱਖਾਂ ਦੇ ਨੁਕਸਾਨ ਤੋਂ ਬਚਾ ਸਕਦਾ ਹੈ।
ਇਹ ਬਹੁਤ ਹੀ ਕੰਮ ਦੀ ਜਾਣਕਾਰੀ ਹੈ। ਦੂਜਾ ਵੱਡਾ ਸਬਕ ਫਿਰ ਪੈਸਿਆਂ ਦੇ ਲੈਣ ਦੇਣ ਬਾਰੇ ਹੋਣਾ ਚਾਹੀਦਾ ਹੈ।
ਬਿਲਕੁਲ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਕਦੇ ਵੀ ਪੂਰੀ ਰਕਮ ਐਡਵਾਂਸ ਨਾ ਦਿਓ। ਇੱਕ ਲਿਖਤੀ ਸਮਝੌਤਾ ਕਰੋ ਜਿਸ 'ਚ ਪੇਮੈਂਟ ਦੀਆਂ ਸ਼ਰਤਾਂ ਸਾਫ਼-ਸਾਫ਼ ਲਿਖੀਆਂ ਹੋਣ।
ਜਿਵੇਂ?
ਜਿਵੇਂ ਵੀਹ ਪਰਸੈਂਟ ਫਾਈਲ ਲਗਾਉਣ ਵੇਲੇ, ਚਾਲੀ ਪਰਸੈਂਟ ਵੀਜ਼ਾ ਅਪਰੂਵਲ ਆਉਣ ਤੋਂ ਬਾਅਦ ਤੇ ਬਾਕੀ ਦੇ ਚਾਲੀ ਪਰਸੈਂਟ ਜਦੋਂ ਪਾਸਪੋਰਟ ਤੇ ਵੀਜ਼ਾ ਲੱਗ ਕੇ ਹੱਥ 'ਚ ਆ ਜਾਵੇ।
ਪਰ ਕੀ ਕੋਈ ਏਜੰਟ ਅਜਿਹੀਆਂ ਸ਼ਰਤਾਂ ਲਈ ਮੰਨੇਗਾ? ਉਹ ਕਹਿ ਸਕਦੇ ਨੇ ਕਿ ਸਾਡਾ ਕੰਮ ਕਰਨ ਦਾ ਤਰੀਕਾ ਇਹੀ ਹੈ।
ਦੇਖੋ, ਜਿਹੜਾ ਏਜੰਟ ਇਮਾਨਦਾਰ ਹੈ ਤੇ ਜਿਸ ਨੂੰ ਆਪਣੇ ਕੰਮ ਤੇ ਯਕੀਨ ਹੈ, ਉਹ ਹਮੇਸ਼ਾ ਅਜਿਹੀਆਂ ਸ਼ਰਤਾਂ ਲਈ ਤਿਆਰ ਰਹੇਗਾ।
ਸਹੀ ਗੱਲ ਹੈ।
ਕਿਉਂਕਿ ਉਸ ਨੂੰ ਪਤਾ ਹੈ ਕਿ ਉਸਨੇ ਕੰਮ ਕਰਕੇ ਦੇਣਾ ਹੈ ਤੇ ਉਸ ਨੂੰ ਉਸਦੇ ਪੈਸੇ ਮਿਲ ਜਾਣਗੇ। ਜਿਹੜਾ ਏਜੰਟ ਸਿਰਫ ਪੈਸੇ ਪਹਿਲਾਂ ਲੈਣ ਤੇ ਜ਼ੋਰ ਦਿੰਦਾ ਹੈ, ਉਸਦੇ ਇਰਾਦਿਆਂ ਤੇ ਸ਼ੱਕ ਕਰਨਾ ਲਾਜ਼ਮੀ ਹੈ।
ਅਤੇ ਤੀਜਾ ਸਬਕ ਸ਼ਾਇਦ ਉਸ ਗੱਲ ਨਾਲ ਜੁੜਿਆ ਹੈ ਜੋ ਤੁਸੀਂ ਕਹੀ ਸੀ, ਜੇ ਕੋਈ ਚੀਜ਼ ਸੱਚ ਹੋਣ ਲਈ ਬਹੁਤ ਜ਼ਿਆਦਾ ਚੰਗੀ ਲੱਗੇ ਤਾਂ ਸ਼ਾਇਦ ਉਹ ਸੱਚ ਨਹੀਂ ਹੈ।
ਹਾਂ, ਇਹ ਇੱਕ ਸੁਨਹਿਰੀ ਨਿਯਮ ਹੈ। ਇੱਕ ਮਹੀਨੇ 'ਚ ਵਰਕ ਪਰਮਿਟ, ਬਿਨਾਂ ਕਿਸੇ ਇੰਟਰਵਿਊ ਜਾਂ ਯੋਗਤਾ ਦੇ ਨੌਕਰੀ ਦਾ ਵਾਅਦਾ, ਹਾਂ, ਗਾਰੰਟੀਸ਼ੁਦਾ ਵੀਜ਼ਾ, ਇਹ ਸਭ ਖਤਰੇ ਦੇ ਸੰਕੇਤ ਹਨ।
ਗਾਰੰਟੀਸ਼ੁਦਾ ਵੀਜ਼ਾ।
ਇਮੀਗ੍ਰੇਸ਼ਨ ਇੱਕ ਕਾਨੂੰਨੀ ਪ੍ਰਕਿਰਿਆ ਹੈ, ਇਹ ਕੋਈ ਲਾਟਰੀ ਦੀ ਟਿਕਟ ਨਹੀਂ ਹੈ, ਹੈ ਨਾ?
ਹੂੰ।
ਧੀਰਜ ਰੱਖੋ, ਸਵਾਲ ਪੁੱਛੋ ਅਤੇ ਜੇ ਮਨ 'ਚ ਕੋਈ ਸ਼ੱਕ ਹੈ ਤਾਂ ਕਿਸੇ ਦੂਜੇ ਮਾਹਿਰ ਦੀ ਸਲਾਹ ਲੈਣ ਤੋਂ ਨਾ ਝਿਜਕੋ। ਏਜੰਟ ਤੇ ਅੰਨ੍ਹਾ ਵਿਸ਼ਵਾਸ ਕਰਨਾ ਹੀ ਅਜਿਹੀਆਂ ਠੱਗੀਆਂ ਦੀ ਜੜ੍ਹ ਹੈ।
ਤਾਂ ਅੱਜ ਅਸੀਂ ਗੁਰਪ੍ਰੀਤ ਅਤੇ ਮਨਮੀਤ ਦੀ ਕਹਾਣੀ ਦੀ ਡੂੰਘਾਈ ਵਿੱਚ ਗਏ। ਅਸੀਂ ਦੇਖਿਆ ਕਿ ਕਿਵੇਂ ਪੈਂਤੀ ਲੱਖ ਰੁਪਏ ਤੇ ਕੈਨੇਡਾ ਦਾ ਸੁਪਨਾ ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਭੇਟ ਚੜ੍ਹ ਗਿਆ।
ਹੂੰ
ਮੁੱਖ ਸਬਕ ਸਾਫ਼ ਹਨ। ਸਾਰਾ ਪੈਸਾ ਕਦੇ ਵੀ ਪਹਿਲਾਂ ਨਾ ਦਿਓ, ਏਜੰਟ ਵੱਲੋਂ ਦਿੱਤੇ ਹਰ ਦਸਤਾਵੇਜ਼ ਦੀ ਖੁਦ ਪੁਸ਼ਟੀ ਕਰੋ ਤੇ ਜੇ ਕੋਈ ਵਾਅਦਾ ਅਸੰਭਵ ਲੱਗੇ ਤਾਂ ਉਸ ਤੇ ਯਕੀਨ ਨਾ ਕਰੋ।
ਬਿਲਕੁਲ। ਅਤੇ ਜਾਂਦੇ ਜਾਂਦੇ ਇਹ ਘਟਨਾ ਇੱਕ ਆਖਰੀ ਸਵਾਲ ਛੱਡ ਜਾਂਦੀ ਹੈ ਜਿਸ ਬਾਰੇ ਸਭ ਨੂੰ ਸੋਚਣਾ ਚਾਹੀਦਾ ਹੈ।
ਕੀ?
ਜਦੋਂ ਸੁਪਨੇ ਇੰਨੇ ਵੱਡੇ ਹੋਣ, ਜਿਵੇਂ ਕਿ ਇੱਕ ਨਵੇਂ ਦੇਸ਼ 'ਚ ਆਪਣਾ ਪੂਰਾ ਭਵਿੱਖ ਬਣਾਉਣਾ, ਤਾਂ ਉਹਨਾਂ ਸੁਪਨਿਆਂ ਦੀ ਨੀਂਹ ਕਿੰਨੀ ਕੁ ਮਜ਼ਬੂਤ ਹੋਣੀ ਚਾਹੀਦੀ ਹੈ?
ਹੂੰ, ਸੋਚਣ ਵਾਲੀ ਗੱਲ ਹੈ।
ਕੀ ਸਿਰਫ ਇੱਕ ਏਜੰਟ ਦੇ ਲਾਰਿਆਂ ਤੇ ਭਰੋਸਾ ਕਰਕੇ ਇੰਨੀ ਵੱਡੀ ਇਮਾਰਤ ਖੜ੍ਹੀ ਕੀਤੀ ਜਾ ਸਕਦੀ ਹੈ, ਜਾਂ ਫਿਰ ਆਪਣੇ ਭਵਿੱਖ ਦੀ ਸੁਰੱਖਿਆ ਲਈ ਸਹੀ ਜਾਣਕਾਰੀ ਹਾਸਲ ਕਰਨਾ ਤੇ ਹਰ ਕਦਮ ਸੋਚ ਸਮਝ ਕੇ ਚੁੱਕਣਾ ਵੀ ਉਨਾ ਹੀ ਜ਼ਰੂਰੀ ਹੈ?